ਉਹ ਤਾਂ ਡਰਦੀ ਮੈਂ ਨਹੀਂ ਸੀ ਭੇਜਦੀ ਕਿ ਕਿਰਨ ਦਾ ਕੀ ਪਤਾ ਇੱਧਰ ਉੱਧਰ ਨਾ ਕਿਤੇ ਚਲੇ ਜਾਵੇ, ਪਰ ਹੁਣ ਜਦੋਂ ਮੈਨੂੰ ਪਤਾ ਲੱਗ ਗਿਆ ਕਿ ਕਿਰਨ ਠੀਕ ਆ, ਆਪਣਾ ਆਪ ਸਮਝਦੀ ਹਰ ਗੱਲ, ਤੇ ਮੈਂ ਤਦ ਹੀ ਮੰਜੂ ਨੂੰ ਕਿਹਾ। ਮੰਜੂ ਤਾਂ ਸਗੋਂ ਮੈਨੂੰ ਵੀ ਕਹਿੰਦੀ ਸੀ ਕਿ ਆਪਾਂ ਇਕੱਠੇ ਚੱਲਦੇ ਆ।
ਅੱਛਾ। ਹਾਂ।
ਮੈਂ ਕਿਹਾ ਜੇ ਦੋਵੇਂ ਆਪਾਂ ਚਲੇ ਗਈਆਂ, ਫੇਰ ਪਿੱਛੋਂ ਕੁੜਕੁੜ ਕਹੇਗੀ, ਇਕੱਠੀਆਂ ਨਿਕਲ ਗਈਆਂ, ਇਕੱਠੀਆਂ ਨਿਕਲ ਗਈਆਂ। ਐਸ ਕਰਕੇ ਝਾਈ ਜੀ ਮੈਂ ਤਾਂ ਗਈ ਨਹੀਂ।
ਚੱਲ।
ਹਾਂ। ਚਲੋ ਆਓ ਆਓ ਆਓ, ਆ ਜਾਓ ਆ ਜਾਓ ਆ ਜਾਓ।
ਚੱਲ ਕੋਈ ਗੱਲ ਨਹੀਂ ਗੀ। ਚੱਲ ਕੋਈ ਨਹੀਂ, ਚੱਲ ਚੱਲ।
ਬੜਾ ਵਧੀਆ।
ਵਧੀਆ ਹੋ ਗਿਆ ਨਾ?
ਹਾਂਜੀ।
ਲੈ ਆ ਗਏ ਜੀ ਝਾਈ ਜੀ।
ਸੂਟ ਵੀ ਦੇ ਦਿੱਤਾ ਨਾ ਸੀਨ ਲਈ।
ਮੰਮੀ,
ਮੈਂ ਨਹੀਂ ਆ ਗਈ।
ਝਾਈ ਜੀ,
ਵੇਲੋ ਉਸੇ ਤਰ੍ਹਾਂ ਹੀ ਲੈ ਕੇ ਆਈ ਜਿਸ ਤਰ੍ਹਾਂ ਲੈ ਕੇ ਗਈ ਸੀ।
ਹਾਂ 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 ਹਾਂ। ਹਾਂ, ਖੁਸ਼ ਹੈ।
ਬੜਾ ਚਾਚੀ ਜੀ ਘਰ ਬੜਾ ਮਜ਼ਾ ਆਇਆ। ਉੱਥੇ ਨਾ ਮੈਂ ਇਹਨਾਂ ਦੇ ਮੰਮੀ ਨੂੰ ਪਹਿਲਾਂ ਆਂਟੀ ਕਹਿ ਤਾ, ਫਿਰ ਉਹ ਕਹਿੰਦੇ ਆਂਟੀ ਨਹੀਂ ਕਹਿਣਾ, ਮੈਨੂੰ ਨਾਨੀ ਕਹਿ, ਇਹ ਤੇਰਾ ਨਾਨੀ ਘਰ ਆ।
ਅੱਛਾ। ਹਾਂ।
ਸਹੀ ਕਿਹਾ ਵਾ।
ਝਾਈ ਜੀ ਸਹੀ ਕਿਹਾ।
ਅੱਛਾ। ਹਾਂ।
ਉਹ ਪੁੱਤ ਹੁਣ ਤੇਰੀ ਨਾਨੀ ਦਾ ਘਰ ਆ, ਜਿਸ ਤਰ੍ਹਾਂ ਨੇਹਾ ਦਾ, ਪੂਜਾ ਦਾ ਨਾਨੀ ਦਾ ਘਰ ਹੈ ਨਾ, ਉਸ ਤਰ੍ਹਾਂ ਉਹ ਵੀ ਹੁਣ ਤੇਰਾ ਘਰ ਹੀ ਆ, ਤੇਰਾ ਆਪਣੇ ਨਾਨਕਿਆਂ ਦਾ ਘਰ ਆ।
ਠੀਕ ਹੈ ਨਾ।
ਠੀਕ ਆ। ਮੇਰੀ ਗੱਲ ਸੁਣ, ਇੰਨਾ ਟਾਈਮ ਕਿਉਂ ਲਾਤਾ? ਤੂੰ ਤਾਂ ਫੋਨ ਕੀਤਾ, ਬਸ ਆਪਾਂ ਤੁਰ ਪਈਆਂ।
ਉਹ ਨਾ
ਅਸੀਂ ਆ ਜਾਣਾ ਸੀ, ਮੰਮੀ ਨੇ ਦੇਤਾ ਸੂਟ ਇਹਨੂੰ।
ਹਾਂ। ਅੱਛਾ।
ਤੇ ਅਸੀਂ ਕਿਹਾ ਘਰ ਕੀ ਲੈ ਕੇ ਜਾਣਾ ਮੈਂ, ਨਾਲ ਹੀ ਅਸੀਂ ਬੁਟੀਕ ਨੂੰ ਵਾਲੀ ਨੂੰ ਦੇ ਵੀ ਆਏ ਆ। ਉੱਥੇ ਟਾਈਮ ਲੱਗ ਗਿਆ।
ਚਾਚੀ ਜੀ ਨੇ ਨਾਲ ਹੀ ਦੇਤਾ ਸਟਿਚ ਕਰਾਉਣ ਵਾਸਤੇ, ਤਾਂ ਕਰਕੇ ਸਾਨੂੰ ਟਾਈਮ ਲੱਗ ਗਿਆ ਜ਼ਿਆਦਾ।
ਅੱਛਾ, ਤੇ ਅਸੀਂ ਗੋਲ ਗੱਪੇ ਵੀ ਖਾ ਕੇ ਆਏ ਹਾਂ।
ਆ
ਅੱਛਾ, ਅੱਧੇ ਟਾਈਮ ਲੱਗ ਗਿਆ ਨਾ।
ਤਦ ਭੈਣ ਜੀ ਕਿੱਥੇ ਆ?
ਉਧਰ ਹੀ ਬੈਠੇ ਆ ਝਾਈ ਜੀ। ਉਹ ਤੇ ਮੈਨੂੰ ਕਿਚਨ 'ਚ ਦੱਸਣ ਆਏ ਸੀ, ਕਹਿੰਦੇ ਬੁੜਬੁੜ ਕਰਨ ਡਈ।
ਅੱਛਾ ਜੀ।
ਮੈਂ ਕਿਹਾ ਕਰੀ ਜਾਣ ਦੋ, ਉਹਨਾਂ ਨੇ ਆਪਣਾ ਕੰਮ ਕਰੀ ਜਾਣਾ, ਅਸੀਂ ਆਪਣਾ।
ਅਸੀਂ ਆਪਣਾ ਕਰੀਏ ਨਾ।
ਨਹੀਂ, ਆ ਜਾਓ,
ਚਲ
ਹਾਂ ਹਾਂ, ਚੱਲ
ਬਹਿ ਜਾਓ। ਕੋਈ
ਆ ਜਾਓ, ਆ ਜਾਓ, ਆ ਜਾਓ।
ਚੱਲ।
ਚਾਹ ਪਾਣੀ ਦਵਾਂ?
ਨਹੀਂ ਨਹੀਂ।
ਨਹੀਂ ਨਹੀਂ, ਆਪਾਂ ਤੇ ਨਹੀਂ ਪੀਣੀ, ਤੁਸੀਂ ਤਾਈ ਜੀ ਨੂੰ ਪੁੱਛ ਲਓ।
ਆਹੋ।
ਕੋਈ ਗੱਲ ਨਹੀਂ।
ਭੈਣ ਜੀ, ਹਜੇ ਨਾ ਜਾਓ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਜੇ।
ਚੱਲ ਮੈਂ ਨਾ ਚਲਦੀ ਹਾਂ।
ਨਹੀਂ ਨਹੀਂ ਝਾਈ ਜੀ, ਖਲੋਵੋ ਤੁਸੀਂ ਵੀ, ਤੁਹਾਡਾ ਦੱਸ, ਤੁਸੀਂ ਵੱਡੇ ਹੈਗੇ
ਝਾਈ ਜੀ,
ਹਾਂ।
ਜੇ।
ਤੁਹਾਡੇ ਕੋਲ ਗੱਲ ਕੋਈ ਲੁਕੀ ਥੋੜਾ ਹੈਗੀ ਹੈ।
ਹਾਂ।
ਨਹੀਂ, ਲੁਕੀ ਤੇ ਨਹੀਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹੈਗੀ, ਮੈਂ ਚੱਲ ਜਾਂਦੀ ਹਾਂ, ਕੋਈ ਗੱਲ।
ਨਹੀਂ ਨਹੀਂ ਨਹੀਂ,
ਹਾਂ।
ਚਲੋ ਹਾਂ,
ਤੁਸੀਂ ਖਲੋਵੋ, ਬਹਿ ਜਾਓ, ਬਹਿ ਜਾਓ।
ਹਾਂ, ਚੱਲ ਮੈਂ।
ਦੱਸ, ਕੁਝ ਪਤਾ ਲੱਗਾ ਤੈਨੂੰ ਕਿਰਨ ਬਾਰੇ?
ਨਹੀਂ ਭੈਣ ਜੀ, ਉਹ ਤੇ ਦਿਨ ਹੀ ਖੁਸ਼ੀਆਂ ਵਾਲਾ ਹੋਣਾ ਵੈ ਜਦੋਂ ਕਿਰਨ ਦੇ ਘਰਦਿਆਂ ਦਾ ਪਤਾ ਲੱਗਣਾ ਵਾ। ਮੈਂ ਗੱਲ ਕੁਛ ਹੋਰ ਕਰਨੀ ਸੀ।
ਹਾਂਜੀ, ਦੱਸੋ।
ਅੱਛਾ।
ਮੈਂ ਉੱਧਰ ਗਈ ਸੀ ਨਾ ਪੇਕੇ ਆਪਣੇ, ਤੇ ਮੇਰੀ ਭਰਜਾਈ ਨੇ ਸਲਾਹ ਹੀ ਮੈਨੂੰ ਬੜੀ ਵਧੀਆ ਦੇ ਦਿੱਤੀ ਹੈ।
ਹਾਂਜੀ। ਰਿਧੀ ਨੇ?
ਹਾਂ, ਰਿਧੀ ਨੇ।
ਕੀ ਕਹਿੰਦੀ ਹੈ?
ਉਹ ਕਹਿੰਦੀ ਹੈ ਇਹਨੂੰ ਕੋਈ ਸਲੂਨ ਵਗੈਰਾ ਸਿਖਾ ਦਿਓ, ਸਿਲਾਈ ਵਗੈਰਾ ਸਿਖਾਓ, ਇਹਨੇ ਸਿੱਖ ਜਾਣੀ, ਇਹਦਾ ਦਿਮਾਗ ਬਹੁਤ ਲੱਗਦਾ ਪਿਆ। ਤੇ ਮੈਂ ਕਿਹਾ ਚੱਲ ਮੈਂ ਭੈਣ ਜੀ ਨਾਲ ਜਾ ਕੇ ਗੱਲ ਕਰਦੀ ਹਾਂ, ਤੇ ਮੈਂ ਗੱਲ ਕਰ ਲੈਂਦੀ ਹਾਂ।
ਕਿਉਂ ਝਾਈ ਜੀ, ਗੱਲ ਤੇ ਸਹੀ ਹੈਗੀ ਵੈਸੇ।
ਇਹ ਤੇ ਵਧੀਆ ਹਾਂ।
ਨਾਲੇ ਝਾਈ ਜੀ ਆਪਣੇ ਪੈਰਾਂ ਤੇ ਸਟੈਂਡ ਹੋ ਜਾਏਗੀ ਕੁੜੀ, ਕਿਸੇ ਦੀ ਮੁਥਾਜੀ ਤੇ ਨਹੀਂ ਨਾ ਰਹੇਗੀ ਇਹਨੂੰ, ਤੇ ਕੋਈ ਇਹ ਵੀ ਨਹੀਂ ਕਹੇਗਾ ਕਿ ਇਹ ਕਿਸੇ ਦੀ ਮੁਥਾਜੀ ਹੈ, ਕੱਲ੍ਹ ਨੂੰ ਆਪਣੇ ਘਰ ਜਾਣਾ ਵਾ ਇਹਨੇ।
ਨਹੀਂ, ਇਹ ਤੇ ਜ਼ਰੂਰ ਚਾਹੀਦਾ। ਹਾਂ ਹਾਂ ਹਾਂ। ਹਾਂ, ਇਹ ਤੇ ਸਭ ਤੋਂ ਵਧੀਆ।
ਇਹ ਤੇ ਗੱਲ ਸਹੀ ਹੈ।
ਹਾਂ, ਸਹੀ ਹੈ।
ਕੱਲ ਨੂੰ ਇਹਦਾ ਵਿਆਹ ਵੀ ਹੋਣਾ
ਸਹੀ ਹੈ ਨਾ? ਹਾਂ,
ਹਾਂ।
ਹੈ ਨਾ। ਅੱਜ ਕੱਲ ਤਾਂ ਕੁੜੀਆਂ ਕਿੱਥੇ ਤੇ ਕਿੱਥੇ ਪਹੁੰਚ ਗਈਆਂ, ਨਾਲੇ ਸਾਰੀ ਗੱਲ ਆ ਕਿ ਕਿਸੇ ਸਿਰ ਤੇ ਬੋਝ ਨਹੀਂ ਰਹੇਗੀ ਹੈ।
ਪਹੁੰਚ ਗਈਆਂ, ਬੋਝ ਨਹੀਂ ਰਹੇਗੀ ਤੇ ਕਿਸੇ ਅੱਗੇ ਹੱਥ ਵੀ ਨਹੀਂ ਟੱਟਣਾ ਪਏਗਾ, ਆਪਣੇ ਪੈਰਾਂ ਤੇ ਸਟੈਂਡ ਹੋ ਜਾਏਗੀ ਕੁੜੀ।
ਕਿਉਂ ਕਿਰਨ, ਤੈਨੂੰ ਸ਼ੌਂਕ ਹੈ ਸਲੂਨ ਦਾ ਜਾਂ ਸਿਲਾਈ ਕਢਾਈ ਦਾ, ਜਿਹੜਾ ਵੀ ਤੂੰ ਕਰਨੀ ਆ ਉਹ ਆਪਾਂ ਤੈਨੂੰ ਸਿਖਾ ਦਿੰਦੇ ਆ।
ਨਹੀਂ, ਉਹਦਾ ਕੋਰਸ ਕਰਵਾ ਦਿੰਦੇ ਆ ਨਾ।
ਹਾਂਜੀ ਮੰਮੀ, ਮੈਨੂੰ ਨਾ ਸਲੂਨ ਦਾ ਬੜਾ ਵਧੀਆ ਲੱਗਦਾ ਵਾ, ਸਜਣਾ, ਨੇਲ ਪੇਂਟਸ ਲਾਣੀਆਂ, ਤੇ ਮੈਂ ਥੋੜ੍ਹਾ ਥੋੜ੍ਹਾ ਚਾਚੀ ਜੀ ਦਾ ਸਮਾਨ ਵੀ ਯੂਸ ਕਰਦੀ ਹਾਂ।
ਠੀਕ ਆ।
ਹੂੰ।
ਆਪਣੇ ਲਾਗੇ ਆ ਹੈਗੀ ਨਾ ਕੋਨਾ ਹੀਨਾ, ਇਹਦਾ ਸਲੂਨ ਬਹੁਤ ਵਧੀਆ, ਆਪਾਂ ਇਹਦੇ ਨਾਲ ਗੱਲ ਕਰਦੇ ਆ ਤੇ ਸਿਖਾ ਦਿੰਦੇ ਆ।
ਠੀਕ ਹੈ ਜੀ, ਕਰ ਲਓ। ਤੁਸੀਂ ਇਸ ਤਰ੍ਹਾਂ ਕਰਨਾ ਨਾ, ਤੁਸੀਂ ਸ਼ਾਮੀ ਆਪ ਹੀ ਚਲੇ ਜਾਣਾ ਤੇ ਫਿਰ ਭੈਣ ਜੀ ਨੇ ਕਹਿਣਾ ਦੋਨੇ ਜਣੀਆਂ ਚਲੀਆਂ ਗਈਆਂ ਵਾ।
ਹਾਂ ਹਾਂ ਹਾਂ
ਵਧੀਆ ਨਾ ਭੈਣ ਜੀ?
ਹਾਂ, ਬਹੁਤ ਵਧੀਆ।
ਬਹੁਤ ਵਧੀਆ।
ਕਿੱਥੇ ਚੱਲੇ ਹੋ?
ਮੈਂ
ਕਿੱਧਰ?
ਮੈਂ ਆਪਣੇ ਕਮਰੇ ਚੱਲੀ, ਉੱਧਰ ਚੱਲੀ ਆ।
ਨਹੀਂ, ਬੈਠੋ ਨਾ, ਥੋੜੀ ਦੇਰ ਬੈਠੋ।
ਆ ਮੇਰੇ ਬੈਠਣ ਦਾ ਕੋਈ ਫਾਇਦਾ ਥੋੜੀ ਹੈਗਾ ਵੈ।
ਉਹ ਸਲਾਹਾਂ ਦੇ ਲਓ ਦੋ ਚਾਰ ਹੋਰ।
ਉਹ ਮੈਂ ਸਲਾਹਾਂ ਕੀ ਦੇਣੀ ਹੈ? ਨਾ ਤੂੰ ਮੰਨਦੀ ਹੈ ਤੇ ਨਾ ਉਹ ਮੰਨਦੇ ਨੇ।
ਨਹੀਂ ਨਹੀਂ, ਦਿਓ ਦੋ ਸਲਾਹ।
ਮੈਂ ਕੀ ਸਲਾਹਾਂ ਦੇਣੀ ਹੈ?
ਨਹੀਂ, ਦੋ ਚਾਰ ਸਲਾਹਾਂ ਦਿਓ।
ਚੱਲ ਜਾ ਜਾ ਤੂੰ ਜਾ।
ਤੁਸੀਂ ਵੱਡੇ ਹੋ ਨਾ, ਤੁਸੀਂ ਵੱਡੇ ਹੋ ਨਾ, ਸਲਾਹਾਂ ਦਿਓ ਦੋ ਚਾਰ।
ਨਹੀਂ ਨਹੀਂ, ਉਹ ਨਹੀਂ ਨਹੀਂ, ਤੂੰ ਜਾ, ਮੈਂ ਚੱਲੀ।
ਦਿੰਦੇ ਤੇ ਪਏ ਹੋ, ਚੰਗੀ ਤਰ੍ਹਾਂ ਦਿੰਦੇ ਪਏ, ਹੋਰ ਦਿਓ।
ਤੂੰ ਜਾ, ਮੈਂ ਆਪਣੇ ਕਮਰੇ 'ਚ। ਉਹ ਮੈਂ ਕੋਈ ਸਲਾਹ ਸਲੂਹ ਨਹੀਂ ਦਿੰਦੀ। ਚੱਲ ਜਾ ਤੂੰ ਜਾ ਕੇ ਉੱਧਰ ਜਾ, ਚੱਲ ਜਾ ਜਾ। ਤੇਰੀ ਬੰਦਾ ਕੌਣ ਹੈ?
ਆ ਜਾਓ ਭੈਣ ਜੀ।
ਕੀ ਹੋਇਆ? ਮੈਨੂੰ ਵੇਖ ਕੇ ਉੱਠ ਪਈਆਂ ਜੇ।
ਨਹੀਂ ਭੈਣ ਜੀ, ਉਹ ਤਾਂ ਵੈਸੇ ਮੈਂ ਚਲ ਆ ਮੰਜੂ।
ਹਾਂ, ਕਿੱਧਰ ਕਿੱਧਰ ਜਾਣਾ? ਸਲਾਹ ਸਲੂਹ ਕਰ ਲਓ ਨਾ, ਕੀ ਸਿਖਾਣਾ ਇਹਨੂੰ?
ਕਾਹਦੀ ਸਲਾਹ?
ਕੀ ਸਿਖਾਣਾ? ਸਿਲਾਈ ਸਿਖਾਣੀ, ਸਲੂਨ ਸਿਖਾਣਾ ਹੁੰਦੀ ਹੈ ਤੇ ਵੇ ਸਲਾਹ।
ਚਲੋ ਫੇਰ ਕੀ ਹੋਇਆ ਜੇ ਸਿਖਾ ਵੀ ਦਵਾਂਗੇ
ਆਹੋ, ਤੇ ਸਲਾਹਾਂ ਕਰ ਲਓ ਨਾ ਚੰਗੀ ਤਰ੍ਹਾਂ, ਤੇ ਮੈਂ ਵੀ ਸੁਣ ਲਾਂ ਕਿਹੜੀ ਕੀ ਸਿਖਾਣਾ ਇਹਨੂੰ। ਨਹੀਂ, ਤੇਰੇ ਪੇਕਿਆਂ ਦਾ ਕੀ ਮਤਲਬ ਹੈ ਸਾਡੇ ਘਰ ਦੀਆਂ ਗੱਲਾਂ 'ਚ ਟੰਗਾ ਅੜਾਉਣ ਦਾ?
ਤੇ ਫੇਰ ਕੀ ਹੋਇਆ ਜੇ ਮੇਰੇ ਪੇਕਿਆਂ ਨੇ ਕਹਿਤਾ ਤੇ?
ਨਹੀਂ, ਮੇਰੇ ਪੇਕਿਆਂ ਨੇ ਕੁਛ ਕਿਹਾ? ਇਹਦੇ ਪੇਕਿਆਂ ਨੇ ਕੁਛ ਕਿਹਾ? ਤੂੰ ਬਹੁਤੀ ਚਾਤਰ ਬਣਨੀ ਹੈ ਜਾ ਕੇ ਦੱਸਣ।
ਤੁਸੀਂ ਆਪਣੇ ਪੇਕੇ ਲੈ ਕੇ ਜਾਵੋ ਤੇ ਉਹਨੂੰ ਪਤਾ ਹੋਵੇ ਤੇ ਉਹਨਾਂ ਦੇ ਪੇਕਿਆਂ ਨੂੰ ਕੀ ਕਹਿਣਾ ਕੀ ਨਹੀਂ ਕਹਿਣਾ।
ਅੱਛਾ, ਨਹੀਂ, ਉਹਨਾਂ ਦਾ ਮਤਲਬ ਕੀ ਸਲਾਹ ਦੇਣ ਦਾ? ਅਸੀਂ ਜੋ ਮਰਜ਼ੀ ਸਿਖਾਈਏ ਨਾ ਸਿਖਾਈਏ,
ਤੁਸੀਂ ਸਿਖਾਣਾ, ਉਹ ਵੀ ਤੁਸੀਂ ਘਰੋਂ ਸਿਰਫ ਬਾਂਹ ਫੜ ਕੇ ਨਾ ਕੱਢ ਸਕਦੇ ਹੋ, ਸਿਖਾ ਨਹੀਂ ਸਕਦੇ ਕੁਛ।
ਉਹ ਜੋ ਵੀ ਕਰੀਏ ਸਾਡੇ ਘਰ ਦਾ ਮਸਲਾ, ਤੇਰੇ ਪੇਕਿਆਂ ਦਾ ਕੋਈ ਮਤਲਬ ਨਹੀਂ ਅੱਜ।
ਮੇਰੀ ਗੱਲ ਸੁਣੋ, ਪੇਕਿਆਂ ਤੱਕ ਨਹੀਂ ਜਾਣਾ। ਰਹੀ ਸਿਖਾਉਣ ਦੀ ਗੱਲ, ਨਾ ਤੁਹਾਡੇ ਪੇਕਿਓ ਪੈਸੇ ਲੱਗਣੇ ਤੇ ਨਾ ਮੇਰੇ ਪੇਕਿਓ ਲੱਗਣੇ ਤੇ ਨਾ ਇਹਨਾਂ ਦੇ ਪੇਕਿਓ ਲੱਗਣੇ ਆ। ਪੈਸੇ ਲੱਗਣੇ ਸਾਂਝੇ ਦੇ ਵਿੱਚੋਂ, ਅਸੀਂ ਆਪੇ ਕੁੜੀ ਨੂੰ ਸਿਖਾ ਦਾਂਗੇ।
ਤੂੰ ਬਹੁਤੀ ਚਾਤਰ ਨਾ ਬਣਿਆ ਕਰ।
ਤੇ ਤੁਸੀਂ ਬਣ ਜਾਓ।
ਭੈਣ ਜੀ ਬਸ ਕਰੋ, ਕੀ ਚਾਤਰ ਬਣਨ ਡਈ ਆ? ਕੀ ਉਹਨੇ ਗਲਤ ਕੀਤਾ?
ਚਾਤਰ ਹੀ ਬਣਨ ਦੀ, ਹੋਰ ਕੀ ਇਹ ਚ ਕਿਹੜੇ ਨਹੀਂ, ਇਹ ਝਗਾ ਕੀ ਹੈ ਹੋਰ?
ਨਹੀਂ, ਕੀ ਗਲਤ? ਜੇ ਮੇਰੀ ਗੱਲ ਸੁਣੋ, ਉਹਦੇ ਪੇਕਿਆਂ ਨੇ ਗੱਲ ਕਹੀ, ਕੋਈ ਗੱਲ ਗਲਤ ਕਹੀ ਉਹਨਾਂ ਨੇ?
ਕੋਈ ਰਿਸ਼ਤੇਦਾਰੀਆਂ ਨਿਭਾਉਣੀਆਂ, ਮੈਂ ਲੈ ਕੇ ਜਾਣਾ, ਮੈਂ ਇੰਝ ਕਰਨਾ ਵਾ।
ਵੇਖੋ, ਕਿਸੇ ਗਰੀਬ ਦੀ ਧੀ ਭੈਣ ਦਾ ਵੀ ਵਿਆਹ ਹੈ ਨਾ ਤੇ ਲੋਕੀ ਮਦਦ ਕਰ ਦਿੰਦੇ ਆ, ਤੇ ਕੋਈ ਬੱਚਾ ਪੜ੍ਹਨ ਲਿਖਣ ਵਾਲਾ ਹੁੰਦਾ ਨਾ, ਕਿਸੇ ਮਜਬੂਰੀ ਨਾਲੋਂ ਪੜ੍ਹ ਨਹੀਂ ਸਕਦਾ ਤੇ ਗਾਂਢ ਗੁਆਂਢ ਹੀ ਕਹਿ ਦਿੰਦਾ ਤੂੰ ਆਪਣੇ ਬੱਚੇ ਨੂੰ ਪੜ੍ਹਾ, ਅਸੀਂ ਤੇਰੀ ਮਦਦ ਕਰਾਂਗੇ।
ਅੱਛਾ, ਠੀਕ ਹੈ।
ਇਹ ਤੇ ਫਿਰ ਸਾਡੇ ਘਰ 'ਚ ਰਹਿਣ ਡਈ।
ਦਿਲੋਂ ਸੋਚਣਾ ਛੱਡ ਦਿਓ, ਦਿਮਾਗ ਤੋਂ ਸੋਚਿਆ ਕਰੋ।
ਹਰ ਵੇਲੇ ਇੱਕੋ ਕੰਮ ਨੂੰ ਲੱਗੀਆਂ ਰਹਿੰਦੀਆਂ ਜੇ।
ਹਾਂ, ਤੁਸੀਂ ਵੀ ਬਸ ਇੱਕੋ ਗੱਲ ਲੱਗੇ ਰਹਿੰਦੇ ਜੇ।
ਆਹ
ਤੁਸੀਂ ਵੀ ਸਿਰਫ ਦਿਮਾਗ ਨਾਲ ਚੱਲਦੇ ਜੇ, ਦਿਲ ਨਾਲ ਨਹੀਂ ਚੱਲਦੇ। ਤੁਹਾਨੂੰ ਮੈਂ ਦੱਸਾਂ, ਦਿਮਾਗ 'ਚ ਬੈਠੇ ਬੈਠੇ ਵਿਹਲੇ ਕੁਰਸੀ ਤੇ ਕੁਝ ਨਾ ਕੁਝ, ਕੁਝ ਨਾ ਕੁਝ ਕਹਾਣੀ ਗੰਢਦੇ ਰਹਿੰਦੇ ਜੇ, ਸੋਚਦੇ ਰਹਿੰਦੇ ਆਹ ਕੰਮ ਕਿਸ ਤਰ੍ਹਾਂ ਹੋ ਜਾਊਗਾ। ਕਿ ਭੈਣ ਜੀ, ਇਹ ਜੋ ਤੁਸੀਂ ਕਰਦੇ ਨਾ, ਇਹ ਸਿਰਫ ਦਿਮਾਗ ਦੀਆਂ ਹੀ ਖੇਡਾਂ ਹੈ ਤੁਹਾਡੇ ਦੀਆਂ, ਦਿਲ ਦੀਆਂ ਨਹੀਂ ਹੈਗੀਆਂ।
ਉਹ ਵੇਖ ਲਈ ਕਿਹੜੀ ਗੱਲ ਸਹੀ ਹੁੰਦੀ, ਦਿਮਾਗ ਦੀ ਹੁੰਦੀ ਕਿ ਦਿਲ ਦੀ ਹੁੰਦੀ ਹੈ। ਵੇਖ ਲਈ, ਤੈਨੂੰ ਵਕਤ ਆਉਣ ਤੇ ਸਭ ਕੁਝ ਦਿਸ ਜਾਏਗਾ।
ਨਹੀਂ, ਤੁਸੀਂ ਘਰਦਿਆਂ ਨਾਲ ਸ਼ਰਤ ਲਾਈ ਹੈ ਕਿ ਕੌਣ ਜਿੱਤਦਾ ਕੌਣ ਹਾਰਦਾ?
ਮੈਂ ਕੋਈ ਸ਼ਰਤ ਨਹੀਂ ਲਾਈ।
ਭੈਣ ਜੀ,
ਸ਼ਾਂਤੀ ਨਾਲ ਬਹਿਓ, ਜੋ ਕੁਝ ਹੈ ਨਾ ਸ਼ਾਂਤੀ ਨਾਲ ਬਹਿਓ।
ਭੈਣ ਜੀ, ਤੁਸੀਂ ਸਮਝਦੇ ਕਿਉਂ ਨਹੀਂ?
ਨਾ ਸੋਚੋ ਇੰਨਾ ਦਿਮਾਗ ਨਾਲ, ਨਾ ਸੋਚੋ।
ਮਮਤਾ ਦੇ ਵਿੱਚ ਨਾ ਕਦੀ ਸ਼ਰਤਾਂ ਨਹੀਂ ਲੱਗਦੀਆਂ ਕਿ ਮਮਤਾ ਕਿਹਦੀ ਜਿੱਤਦੀ ਆ।
ਉਹ ਕਿੰਨੀ ਕੁ ਨਾ ਕਿੰਨੀ ਕੁ ਮਮਤਾ ਦੇਣੀ ਜੇ?
ਮਾਂ ਤਾਂ ਇੱਕ ਮਾਂ ਹੀ ਹੁੰਦੀ ਆ ਨਾ।
ਖਤਮ ਕਰੋ ਇਹ ਟੌਪਿਕ ਨੂੰ, ਹੁਣ ਕਿੰਨੀ ਮਮਤਾ ਦੇਣੀ ਹੈ?
ਤਦ ਹੀ ਤੁਹਾਨੂੰ ਕਹਿਣ ਡਏ ਆ ਕਿ ਤੁਸੀਂ ਇਹ ਟੌਪਿਕ ਮੁਕਾਓ। ਰੋਜ਼ ਤੁਸੀਂ ਟੌਪਿਕ ਸ਼ੁਰੂ ਕਰਦੇ ਜੇ, 6 ਮਹੀਨਿਆਂ ਤੋਂ ਇੱਕੋ ਟੌਪਿਕ ਚੱਲਦਾ ਆਂਡਿਆ ਹੈ। ਇਹਨੂੰ ਬਸ ਕਰ ਜੋ, ਬੰਦ ਕਰ ਦੋ। ਬਾਕੀ ਰਹਿ ਗਈ ਕੁੜੀ ਨੂੰ ਸਿਖਾਉਣ ਦੀ ਗੱਲ, ਬਿਲਕੁਲ ਗੱਲ ਮੰਜੂ ਨੇ ਕਹੀ ਆ, ਨਾ ਤੁਹਾਡੇ ਪੇਕਿਓ ਪੈਸੇ ਆਂਦੇ, ਨਾ ਮੇਰੇ ਆਂਦੇ, ਨਾ ਇਹਦੇ ਆਂਦੇ ਆ, ਸਾਂਝੇ ਘਰ ਦੇ ਪੈਸੇ ਆ। ਇਹ ਪੈਸੇ ਕੁੜੀ ਦੇ ਲੱਗਣਗੇ ਤੇ ਲੱਗ ਕੇ ਹੀ ਰਹਿਣਗੇ।
ਤੂੰ ਹਰ ਗੱਲ ਆਪਣੀ ਮਨਾਣੀ ਹੈ, ਹਰ ਗੱਲ 'ਚ ਤੇਰੀ ਜਿੱਦ ਹੈ। ਮੈਂ ਕੁੜੀ ਨੂੰ ਰੱਖਣਾ ਤੇ ਰੱਖਣਾ ਹੀ ਰੱਖਣਾ ਵਾ।
ਹਾਂ ਹਾਂ
ਮੈਂ ਕੁੜੀ ਨੂੰ ਆਪਣੀ ਬੱਚਿਆਂ ਨਾਲ ਮਨਾਣਾ ਤੇ ਮਿਲਾਣਾ ਹੀ ਮਿਲਾਣਾ ਵਾ। ਹੁਣ ਇਹ, ਹਾਂ, ਤੇ ਹੁਣ ਇਹ ਮੈਂ ਸਿਖਾਣਾ ਤੇ ਸਿਖਾਣਾ, ਹਰ ਗੱਲ ਤੇ ਸ਼ਰਤ ਹੈ ਤੇਰੀ।
ਹਾਂ, ਮਲਾਇਆ ਬਿਲਕੁਲ, ਹਰ ਇੱਕ ਚੀਜ਼ ਸਿੱਖੂਗੀ ਕੁੜੀ ਤੇ ਸਿਖਾਵਾਂਗੇ। ਭੈਣ ਜੀ, ਤੁਹਾਨੂੰ ਕਿਉਂ ਨਹੀਂ ਤੁਹਾਡੇ ਅੰਦਰ ਮਮਤਾ ਜਾਗਦੀ? ਮੇਰੀ ਗੱਲ ਸੁਣੋ, ਘਰ ਦੇ ਵਿੱਚ 4 ਦਿਨ ਕੋਈ ਜਾਨਵਰ ਵੀ ਰੱਖਿਆ ਹੋਵੇ ਨਾ, ਉਹਦੇ ਨਾਲ ਵੀ ਮੋਹ ਪੈ ਜਾਂਦਾ। ਇਹ ਤਾਂ ਫਿਰ ਇਨਸਾਨ ਹੈਗੀ ਆ।
ਮੈਨੂੰ ਵੀ ਭੋਗ ਹੈ, ਇਹੋ ਜਿਹੀ ਨਹੀਂ ਗੱਲ ਹੈਗੀ।
ਮੈਨੂੰ ਤਾਂ ਕੋਈ ਤੁਹਾਡਾ ਮੋਹ ਨਜ਼ਰ ਨਹੀਂ ਆਉਂਦਾ।
ਨਹੀਂ, ਮੈਂ ਉਹ ਕੱਢ ਕੇ ਦਿਖਾਵਾਂ ਤੁਹਾਨੂੰ ਮੋਹ?
ਉਹ ਵੇਖਦਾ ਹੀ ਆ, ਉਹ ਵੇਖਦਾ ਹੀ ਆ।
ਅੱਛਾ, ਵਿਕਦਾ ਏ, ਠੀਕ ਹੈ।
ਬਸ ਇੱਕੋ ਹੀ ਮੋਹ ਹੈਗਾ ਇਹਨਾਂ ਨੂੰ, ਬਸ ਘਰੋਂ ਬਾਹਰ ਕੱਢ ਦੋ, ਹੋਰ ਕੋਈ ਮੋਹ ਨਹੀਂ।
ਚਲੋ ਆਓ, ਛੱਡੋ ਪਰਾਂ।
ਜੋ ਕਰਨਾ ਨਾ ਕਰ ਲੋ, ਜੋ ਕਰਨਾ ਕਰ ਲੋ।
ਹਾਂ, ਕਰਾਂਗੇ, ਤੁਹਾਡੇ ਆਖੇ ਕੁਝ ਨਹੀਂ ਕਰਨਾ, ਨਾ ਹੀ ਲੱਗਣਾ ਤੁਹਾਡੇ ਆਖੇ।
ਕੋਈ ਨਹੀਂ ਕਰਨਾ ਨਾ ਕਰੋ, ਨਾ ਕਰੋ, ਕੋਈ ਨਹੀਂ, ਵਕਤ ਆਉਂਦਾ ਤਾਂ ਸਭ ਕੁਝ ਪਤਾ
ਹਾਂ, ਕੋਈ ਗੱਲ
ਚਲੋ ਛੱਡੋ ਭੈਣ ਜੀ,
ਲੱਗ ਜਾਏਗਾ।
ਨਹੀਂ, ਕੋਈ ਗੱਲ
ਛੱਡੋ।
ਆ ਕਰੋ, ਜੋ ਕਰਨਾ ਕਰੋ।
ਨਹੀਂ, ਕਰੋ ਤੁਸੀਂ।
ਪਤਾ ਨਹੀਂ ਕੀ ਇਹਨਾਂ ਦੇ ਦਿਮਾਗ ਨੂੰ ਹੈ, ਹਟਦੀਆਂ ਹੀ ਨਹੀਂ, ਹਟਦੀਆਂ ਹੀ ਨਹੀਂ। ਮੈਨੂੰ ਤਾਂ ਲੱਗਦਾ ਇਹਨਾਂ ਨੇ ਸੁਧਰਨਾ ਹੀ ਨਹੀਂ। ਇਹਨਾਂ ਮੈਨੂੰ ਪਾਗਲ ਕਰ ਦੇਣਾ, ਉਹ ਪਾਗਲ ਨੂੰ ਸੁਧਾਰ ਦੇ, ਮੈਨੂੰ ਪਾਗਲ ਕਰ ਦੇਣਾ। ਜੋ ਕਰਦੀ ਹੈ ਕਰੀ ਜਾ ਦਮਾ, ਮੈਂ ਕੀ ਲੈਣਾ ਦੇਣਾ। ਧੋਖਾ ਖਾਣਗੀਆਂ ਤੇ ਆਪਣੇ ਕਰਮਾਂ ਨਾਲ ਖਾਣਗੀਆਂ, ਮੈਂ ਕੀ ਕਰ ਸਕਦਾ? ਕਿੰਨਾ ਕੁ ਇਹਨਾਂ ਨੂੰ ਬਚਾ ਲਵਾਂ? ਮੈਂ ਨਹੀਂ ਬਚਾ ਸਕਦੀ। ਇਹ ਤੇ ਰੱਬ ਹੀ ਇਹਨਾਂ ਤੇ ਰਹਿਮ ਕਰੇ ਤੇ ਕਰੇ, ਮੈਂ ਨਹੀਂ ਇਹਨਾਂ ਤੇ ਕੁਛ ਕਰ ਸਕਦੀ। ਮੈਂ ਕਹਿੰਦੀ ਕਿ ਨਾ ਇਹਨਾਂ ਵਿੱਚ ਵੜੋ, ਨਾ ਇੰਨੀ ਮਮਤਾ ਦਿਖਾਓ, ਪਰ ਇਹ ਨਹੀਂ ਸੁਣਦੀਆਂ ਕਿ ਤੁਹਾਨੂੰ ਧੋਖਾ ਨਾ ਖਾਣਾ ਪਵੇ। ਪਰ ਹੈ ਹੀ ਨਹੀਂ ਇਹਨਾਂ ਨੂੰ ਅਸਰ ਹੀ ਕੋਈ ਨਹੀਂ ਇਹਨਾਂ ਤੇ ਹੈਗਾ।
ਥੋੜਾ ਸੌਫਟ ਲਾਓ। ਹੱਥ ਹਮੇਸ਼ਾ ਫਾਸਟ ਰੱਖਣਾ ਹੈ, ਠੀਕ ਹੈ? ਕਦੇ ਵੀ ਲੂਜ਼ ਸਕਿਨ ਵਾਲੇ ਕਲਾਇੰਟ ਨੂੰ ਉਸੇ ਵੇਲੇ ਕਹਿੰਦਾ ਟਾਈਟ ਰੱਖੋ, ਰੱਖੋ ਮੈਮ, ਟਾਈਟ ਰਹੋ।
ਹਾਂਜੀ ਬੇਟਾ।
ਹੈਲੋ ਮੈਮ, ਹੈਲੋ, ਆਓ, ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਓ ਆਂਟੀ ਜੀ, ਦੱਸੋ।
ਮੈਂ ਬੇਟੀ ਨੂੰ ਇਹ ਸਲੂਨ ਦੇ ਵਿੱਚ ਕੋਰਸ ਕਰਵਾਉਣਾ ਹੈਗਾ ਤੇ ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਲੈਣੀ ਸੀ, ਤੇ ਤੁਸੀਂ ਪਲੀਜ਼ ਥੋੜ੍ਹਾ ਜਿਹਾ ਦੱਸਿਓ।
ਹਾਂਜੀ, ਠੀਕ ਹੈ ਆਂਟੀ ਜੀ। ਹਾਂਜੀ, ਆਓ ਮੈਮ, ਬੈਠੀਏ, ਬੈਠ ਕੇ ਗੱਲ ਕਰਦੇ ਹਾਂ ਆਪਾਂ, ਠੀਕ ਹੈ, ਬੈਠੋ। ਹਾਂਜੀ ਮੈਮ, ਦੱਸੋ ਤੁਸੀਂ ਕਿਹੜਾ ਕੋਰਸ ਕਰਵਾਉਣਾ ਇਹਨਾਂ ਦਾ?
ਤੁਹਾਡੇ ਕੋਲ ਕਿਹੜੇ ਕਿਹੜੇ ਕੋਰਸ ਹੈਗੇ ਆ?
ਮੇਰੇ ਕੋਲ ਮੈਮ ਸਾਰੇ ਹੈ, ਬੇਸਿਕ ਟੂ ਐਡਵਾਂਸ ਸਾਰੇ ਕੋਰਸਿਸ ਅਵੇਲੇਬਲ ਨੇ।
ਹਾਂਜੀ,
ਹਾਂਜੀ, ਤੇ ਦੱਸੋ ਬੱਚੇ ਨੇ ਕਿਹੜਾ ਕਰਨਾ, ਹੇਅਰ ਦਾ ਕਰਨਾ, ਸਕਿਨ ਦਾ ਕਰਨਾ, ਨੇਲਸ ਦਾ ਕਰਨਾ, ਸਾਰੇ ਪ੍ਰੋਫੈਸ਼ਨਲ 'ਚ ਆਉਂਦੇ ਨੇ। ਤੇ
ਤੇ ਇਹਨਾਂ ਦਾ ਕੀ ਰੇਟ ਹੈਗਾ?
ਪ੍ਰਾਈਸ ਸਾਡੇ ਸਾਰੇ ਜੈਨੂਅਨ ਨੇ ਮੈਮ, ਪ੍ਰਾਈਸ ਸਾਰੇ ਜੈਨੂਅਨ ਨੇ। ਤੇ ਸਾਡਾ ਵੈਸੇ ਹੁਣ ਆਫਰ ਚੱਲ ਰਹੀ ਹੈ ਕਿ ਆਪਾਂ 10% ਆਪਾਂ ਆਫ ਦੇ ਰਹੇ ਹਾਂ।
ਅੱਛਾ।
ਹਾਂਜੀ।
ਨਹੀਂ ਨਹੀਂ, ਮੈਂ ਤਾਂ ਬੇਟੀ ਨੂੰ ਸਾਰਾ ਹੀ ਕਰਵਾਉਣਾ, ਫੁੱਲ ਟ੍ਰੇਨ ਕਰਨਾ ਹੈਗਾ ਕਿ ਬੱਚੇ ਨੂੰ ਹਰ ਇੱਕ ਚੀਜ਼ ਦੀ ਜਾਂਚ ਆਵੇ।
ਅੱਛਾ ਜੀ, ਓਕੇ ਓਕੇ, ਬਿਲਕੁਲ
ਇਹ ਨਹੀਂ ਕਿ ਇਕੱਲਾ ਮੈਂ ਹੇਅਰ ਦਾ ਕਰਵਾਉਣਾ ਜਾਂ ਸਕਿਨ ਦਾ ਕਰਵਾਉਣਾ ਜਾਂ ਨੇਲਸ ਦਾ ਕਰਵਾਉਣਾ।
ਠੀਕ ਹੈ, ਆਪਾਂ ਪ੍ਰੋਪਰ ਲੈਣਾ ਇਹਨਾਂ ਨੇ, ਠੀਕ ਹੈ, ਐਡਵਾਂਸ ਕੋਰਸ।
ਹਾਂਜੀ, ਪ੍ਰੋਪਰ ਪੂਰਾ ਐਡਵਾਂਸ ਕੋਰਸ ਕਰਨਾ ਆਪਾਂ ਜੀ।
ਠੀਕ ਹੈ ਜੀ।
ਤੇ ਫਿਰ ਤੁਸੀਂ ਤੁਹਾਨੂੰ ਥੋੜ੍ਹਾ ਦੱਸ ਦਿੰਦੇ ਤੇ ਮੈਂ ਫਿਰ ਦੇਖ ਲੈਂਦੀ।
ਹਾਂਜੀ, ਕੋਈ ਨਹੀਂ, ਤੁਸੀਂ ਭੇਜੋ ਆਪਣੇ ਬੱਚੇ ਨੂੰ, ਆਪਾਂ ਪ੍ਰੋਪਰ ਆਪਾਂ ਸਟੈਂਡ ਕਰਕੇ ਬੱਚੇ ਨੂੰ ਫੇਰ ਹੀ ਭੇਜੀਦਾ। ਨੋਰਮਲ ਕੀ ਹੁੰਦਾ ਵਾ ਕਿ ਸਲੂਨ 'ਤੇ ਸਾਰੇ ਜਾਂਦੇ ਨੇ ਸਿੱਖਣ ਵਾਸਤੇ, ਕੋਰਸ ਤੇ ਹਰ ਕੋਈ ਦਿੰਦਾ ਵੈ, ਬਟ ਉਹਦੇ ਵਿੱਚ ਕੀ ਹੁੰਦਾ ਵੈ ਕਿ ਸਾਰੇ ਜਦੋਂ ਕੋਰਸ ਦੇ ਦਿੰਦੇ ਨੇ, ਕੋਈ ਆਪਣੀ ਪ੍ਰੈਕਟਿਸ ਨਹੀਂ ਬੱਚੇ ਦੀ ਕਰਵਾਉਂਦਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਬਾਹਰ ਬਾਹਰ ਜਾ ਕੇ ਬੱਚਾ ਇੰਟਰਨਸ਼ਿਪ ਕਰਦਾ ਵੈ, ਫਿਰ ਜਾ ਕੇ ਜੋਬ ਲੱਗਦਾ। ਅਸੀਂ ਕਰਦੇ ਹਾਂ 6 ਮੰਥ 'ਚ ਆਪਾਂ ਬੱਚਾ ਪੂਰਾ ਟ੍ਰੇਨ ਕਰ ਦਿੰਦੇ ਹਾਂ।
ਅੱਛਾ, ਤੁਸੀਂ ਪ੍ਰੈਕਟਿਸ ਨਾਲ ਕਰਵਾਉਂਦੇ?
ਪ੍ਰੈਕਟਿਸ ਆਪਾਂ ਵਿੱਚ ਹੀ ਕਰਵਾ ਦਿੰਦੇ ਹਾਂ, ਬੱਚਾ ਇੰਨਾ ਟ੍ਰੇਨਡ ਹੋ ਜਾਂਦਾ ਕਿ ਬੱਚੇ ਨੂੰ ਬਾਹਰ ਜਾ ਕੇ ਪ੍ਰੈਕਟਿਸ ਕਰਨ ਦੀ ਲੋੜ ਨਹੀਂ ਪੈਂਦੀ। ਜਿੱਥੇ ਵੀ ਜਾਏਗਾ ਬੱਚੇ ਨੂੰ ਫਸਟ ਟਾਈਮ ਫਸਟ 'ਤੇ ਹੀ ਆਪਣੇ ਨਾ ਬੱਚੇ ਨੂੰ ਜੋਬ ਮਿਲ ਜਾਂਦੀ ਹੈ।
ਠੀਕ ਹੈ, ਮਤਲਬ ਤੁਹਾਡੇ ਕਹਿਣ ਦਾ ਕਿ ਬੱਚੇ ਦੇ ਅੰਦਰ ਇੰਨਾ ਜ਼ਿਆਦਾ ਕੌਨਫੀਡੈਂਸ ਆ ਜਾਂਦਾ ਹੈ ਕਿ ਉਹ ਆਪਣੇ ਆਪ ਕਰ ਲੈਂਦਾ।
ਬਹੁਤ ਵਧੀਆ, ਹਾਂਜੀ। ਬਿਲਕੁਲ ਬਿਲਕੁਲ ਮੈਮ, ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ, ਫਿਰ
ਬਾਕੀ ਤੁਸੀਂ ਇੱਕ ਵਾਰੀ ਬੱਚੇ ਨੂੰ ਭੇਜੋ, ਤੁਸੀਂ ਆਪਣੇ ਆਪ ਦੇਖੋਗੇ 3 ਮੰਥ 'ਚ ਤੁਹਾਡਾ ਬੱਚਾ ਪ੍ਰੋਪਰ ਟ੍ਰੇਨ ਹੋਣਾ ਸ਼ੁਰੂ ਹੋ ਜਾਂਦਾ, 6 ਮੰਥ ਉਸ ਤੋਂ ਬਾਅਦ ਇਹਨੂੰ ਆਪਾਂ ਜੋਬ 'ਤੇ ਵੀ ਲਗਵਾ ਦਾਂਗੇ।
ਤੇ ਠੀਕ ਹੈ, ਇੱਕ ਜਿਹੜੀਆਂ ਬਰਾਈਡ ਹੁੰਦੀਆਂ, ਬਰਾਈਡ ਦੇ ਵਿੱਚ ਵੀ ਕਾਫੀ ਤਰ੍ਹਾਂ ਦੇ, ਚਲੋ ਮੈਨੂੰ ਤਾਂ ਨਹੀਂ ਇੰਨੀ ਖੈਰ ਨੌਲੇਜ, ਦੇਖੀ ਦਾ ਹੀ ਟੀਵੀ ਤੇ ਦੇਖੀ ਦਾ ਕਿ ਕਾਫੀ ਤਰ੍ਹਾਂ ਦੇ ਮੇਕਅਪ ਆਉਂਦੇ ਨੇ, ਉਹ ਤੁਸੀਂ ਸਭ ਸਭ ਸਿਖਾਓਗੇ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਸਾਰੇ ਮੈਮ HD makeup ਹੈ ਆਪਣੇ ਕੋਲ, ਏਅਰ ਬ੍ਰਸ਼ਿਸ ਮੇਕਅਪ ਹੈ, ਸਾਰੇ ਮੇਕਅਪ ਅਵੇਲੇਬਲ ਹੈ।
ਠੀਕ ਹੈ, ਤੇ ਫਿਰ ਆਪਾਂ ਇਹਨੂੰ ਕੱਲ੍ਹ ਤੋਂ ਭੇਜ ਦਿੰਦੇ ਹਾਂ।
ਹਾਂਜੀ। ਹਾਂਜੀ ਮੈਮ, ਭੇਜੋ, ਜ਼ਰੂਰ ਭੇਜੋ।
ਤੇ ਤੁਸੀਂ ਪਲੀਜ਼ ਇੱਕ ਵਾਰੀ ਆਪਣਾ Telephone number ਦੱਸ ਦਿਓ ਸਾਨੂੰ।
ਮੋਸਟ welcome. ਹਾਂਜੀ ਮੈਮ, ਟੈਲੀਫੋਨ ਨੰਬਰ ਆਪਣਾ 6239053656, sky makeover studio, Tarn Taran road, Ganda Singh colony, Amritsar.
ਹਾਂਜੀ, ਠੀਕ ਹੈ।
ਹਾਂਜੀ ਮੈਮ, ਓਕੇ।
ਠੀਕ ਹੈ, ਟੈਲੀਫੋਨ ਨੰਬਰ ਨੋਟ ਹੋ ਗਿਆ ਤੇ
ਹਾਂਜੀ, ਫਿਰ ਤੋਂ ਇੱਕ ਵਾਰ ਰਿਪੀਟ ਕਰਦੀ ਹਾਂ ਮੈਂ ਆਪਣਾ ਕੰਟੈਕਟ ਨੰਬਰ 6239053656।
ਠੀਕ ਹੈ ਮੈਮ।
ਠੀਕ ਹੈ ਜੀ, ਤੇ ਫਿਰ ਮੈਨੂੰ ਕੱਲ੍ਹ ਤੋਂ ਭੇਜ ਦਾਂਗੇ ਜੀ।
ਹਾਂਜੀ, ਅੰਮ੍ਰਿਤਸਰ। ਹਾਂਜੀ ਮੈਮ, ਓਕੇ ਜੀ, ਮੋਸਟ ਓਕੇ ਜੀ।
ਹਾਂਜੀ, ਓਕੇ ਜੀ, ਓਕੇ। ਅੱਛਾ, ਜਿਹੜੇ ਕਈ ਵਾਰੀ ਇੱਕ ਗੱਲ ਮੈਨੂੰ ਚੇਤਾ ਭੁੱਲ ਗਿਆ ਪੁੱਛਣ ਦਾ, ਜਿਸ ਤਰ੍ਹਾਂ ਆਪਾਂ ਇਕੱਠੀ ਪੇਮੈਂਟ ਨਹੀਂ ਦੇ ਸਕਦੇ ਤੇ ਇਹਦਾ ਕੀ ਹਿਸਾਬ ਹੈ ਕਿ ਤੁਸੀਂ ਇੱਕੋ ਵਾਰੀ ਲੈਣੀ ਹੈ ਕਿ ਜੇ ਦੋ ਪਾਰਟ ਵਿੱਚ?
ਹਾਂਜੀ ਹਾਂਜੀ। ਨਹੀਂ, ਦੋ ਪਾਰਟ 'ਚ ਹੀ ਮੈਮ, ਕਈ ਬੱਚੇ ਨਹੀਂ ਵੀ ਪੇ ਕਰ ਸਕਦੇ ਪੇਰੈਂਟਸ।
ਅਫੋਰਡ ਕਰ ਪਾਉਂਦੇ? ਹਾਂ,
ਹਾਂਜੀ ਬਿਲਕੁਲ, ਸਾਰੇ ਪੇਰੈਂਟਸ ਇੱਕੋ ਜਿਹੇ ਨਹੀਂ, ਤੁਹਾਨੂੰ ਪਤਾ।
ਬਿਲਕੁਲ ਬਿਲਕੁਲ।
ਹਾਂਜੀ, ਇੱਕ ਵਾਰੀ ਆਪਾਂ ਲੈ ਲਈ ਦੀ ਆ, ਹਾਫ ਪੇਮੈਂਟ ਲੈ ਲਈ ਦੀ, ਉਸ ਤੋਂ ਬਾਅਦ ਆਪਾਂ ਦੋ ਇੰਸਟਾਲਮੈਂਟ ਬੱਚਿਆਂ ਨਾਲ ਕਰਦੇ ਹਾਂ। ਠੀਕ ਹੈ।
ਠੀਕ ਹੈ, ਚਲੋ ਠੀਕ ਹੈ, ਤੁਸੀਂ ਤਾਂ ਬਹੁਤ ਆਸਾਨ ਕਰਤਾ ਕਿ ਦੋ ਵਾਰੀ 'ਚ ਪੈਸੇ ਦੇਣੇ ਆ।
ਹਾਂਜੀ। ਹਾਂਜੀ, ਨਹੀਂ ਨਹੀਂ, ਤੁਸੀਂ ਭੇਜੋ। ਹਾਂਜੀ, ਠੀਕ ਹੈ ਮੈਮ, thank you.
ਠੀਕ ਹੈ, ਕੱਲ੍ਹ ਤੋਂ ਹੀ ਤੁਹਾਡੇ ਕੋਲ ਆ ਜਾਏਗੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, welcome.
ਸਤਿ ਸ਼੍ਰੀ ਅਕਾਲ।
ਹਾਂਜੀ ਝਾਈ ਜੀ, ਠੀਕ ਠਾਕ ਜੇ?
ਹਾਂਜੀ। ਹਾਂਜੀ, ਤੁਸੀਂ ਸੁਣਾਓ, ਠੀਕ ਹੋ?
ਹਾਂ ਵਧੀਆ।
ਹਾਂ।
ਤੇ ਅਸੀਂ ਹੁਣ ਤਿਆਰੀ ਕੀਤੀ ਆ ਤੇ ਚੱਲੀਏ ਆਪੋ ਆਪਣੇ ਕਾਰੋਬਾਰ ਤੇ ਕੰਮਾਂ ਕੁੰਮਾਂ।
ਅੱਛਾ। ਚਲੋ ਕੰਮ ਤੇ ਤਾਂ ਚੱਲੇ ਜੇ ਨਾ, ਤੇ ਉਹ ਪੈਸੇ ਤੇ ਦੇ ਕੇ ਜਾਓ।
ਪੈਸਿਆਂ ਦੀ ਤੇ ਭਾਜੀ ਨਹੀਂ ਸਾਰਾ ਤੁਹਾਨੂੰ ਪਤਾ, ਪੈਸਿਆਂ ਦਾ ਇੰਚਾਰਜ ਇਹੀ ਆ ਤੇ ਪੈਸਿਆਂ ਦਾ ਪ੍ਰਬੰਧ ਤੇ ਭਾਜੀ ਨੇ ਕਰਨਾ ਹੈ।
ਅੱਛਾ।
ਨਹੀਂ, ਪੈਸਿਆਂ ਦਾ ਤੁਸੀਂ ਫਿਕਰ ਨਾ ਕਰੋ।
ਅੱਛਾ। ਪੈਸੇ ਫਿਰ ਨਾ ਚੱਲੇ ਹੋ ਨਾ ਕੰਮ ਤੇ, ਤੇ ਪੈਸੇ ਫੜਾ ਕੇ ਜਾਏ ਜੇ।
ਜਸਵੀਰ ਕਿੱਥੇ ਹੈ?
ਜਸਬੀਰ ਤੇ ਉਹ ਜਰਾ ਰਸੋਈ ਰਸੋਈ ਚ ਲੱਗੀ ਲੱਭਣ।
ਉਹਨੂੰ ਬੁਲਾਓ ਤੇ ਸਹੀ।
ਅੱਛਾ, ਉਹਨਾਂ ਨੂੰ ਬੁਲਾਈਏ, ਉਹਨਾਂ ਨੂੰ ਬੁਲਾਣੇ ਜੇ।
ਪੈਸੇ ਤਾਂ ਉਹਨਾਂ ਨੂੰ ਦਉਣੇ ਆ ਨਾ।
ਅੱਛਾ।
ਭਾਜੀ ਆਪਣੀ ਰਾਤੀ ਗੱਲ ਹੋ ਗਈ ਸੀ ਤੇ ਪੈਸੇ ਇੰਸਟਾਲਮੈਂਟਾਂ 'ਚ ਦੇਣੇ ਆ, ਤੇ ਉਹ ਤੁਸੀਂ ਕਰ ਲਿਆ ਨਾ?
ਇੰਸਟਾਲਮੈਂਟਾਂ 'ਚ ਹੀ ਦੇਣੇ ਆ ਆਪਾਂ, ਇੱਕੋ ਵਾਰੀ ਤਾਰ ਦਿੰਦੇ ਸਾਰੇ ਇਕੱਠੇ। ਕੋਈ ਫਿਕਰ ਕਰਨ ਦੀ ਲੋੜ ਨਹੀਂ।
ਕਰ ਲਿਆ ਹੈ ਪ੍ਰਬੰਧ?
ਹਾਂ, ਪੈਸੇ ਮੈਂ ਲੈ ਕੇ ਆਇਆ।
ਠੀਕ ਆ,
ਹਾਂਜੀ ਭਾਜੀ, ਤੁਸੀਂ ਬੁਲਾਇਆ ਸੀ?
ਹਾਂ, ਮੈਂ ਕਿਹਾ ਸੀ ਜਸਵੀਰ ਤੂੰ ਪੈਸੇ ਲੈ ਲਾ ਅਤੇ ਕੁੜੀ ਨੂੰ ਮਤਲਬ ਕਿ ਵੀ ਚੰਗੀ ਐਡਮਿਸ਼ਨ ਦਵਾ।
ਹਾਂਜੀ ਭਾਜੀ, ਉਹ ਸਲੂਨ ਬਹੁਤ ਵਧੀਆ ਹੈਗਾ ਤੇ ਉਹ ਕਹਿੰਦੇ ਸੀ 6 ਮਹੀਨੇ ਤੱਕ ਦੇ ਦਾਂਗੇ।
ਠੀਕ ਹੈ।
Thank you ਸਰਦਾਰ ਜੀ।
ਚਲੋ ਬੜੀ ਬੜੀ ਖੁਸ਼ੀ ਆ ਵੀ ਕੁੜੀ ਨੂੰ ਤੁਸੀਂ ਕਰਾਓ ਕੰਮ, ਚੰਗੀ ਗੱਲ ਆ, ਸਿਖਾਓ ਉਹਨੂੰ।
ਨਾਲੇ ਕੁੜੀ ਸਿੱਖ ਜਾਏਗੀ, ਸੀਸਾਂ ਦੇਏਗੀ ਨਾਲੇ ਸਾਨੂੰ।
ਹਾਂ ਬਿਲਕੁਲ ਜੀ, ਉਹ ਜਦੋਂ ਉਹਦੇ ਪੇਰੈਂਟਸ ਲੱਭਣਗੇ ਉਦੋਂ ਵੀ ਅਗਲੇ ਕਹਿਣਗੇ ਵੀ ਸਾਡੀ ਕੁੜੀ ਨੂੰ ਤੇ ਇਹਨਾਂ ਨੇ ਬਿਲਕੁਲ ਐ ਪਰਫੈਕਟ ਬਣਾ ਦਿੱਤਾ ਵਾ।
ਹਾਂਜੀ। ਚਲੋ ਤੁਹਾਡੀ ਬੜੀ ਬੜੀ ਮਿਹਰਬਾਨੀ।
ਪਤਾ ਕੀ ਹੈ, ਅੱਜ ਜੋ ਵੀ ਕੁੜੀ ਠੀਕ ਹੋਈ ਨਾ, ਇਹ ਮੇਰੇ ਕਰਕੇ ਨਹੀਂ ਠੀਕ ਹੋਈ, ਇਹ ਮੇਰੇ ਪਰਿਵਾਰ ਦੀ ਵਜ੍ਹਾ ਕਰਕੇ ਠੀਕ ਹੋਈ ਆ। ਕਿਉਂਕਿ ਜੇ ਤੁਸੀਂ ਮੰਜੂ ਸਾਥ ਨਾ ਕੋਈ ਦਿੰਦਾ ਤੇ ਮੈਂ ਇਕੱਲੀ ਕੀ ਕਰ ਸਕਦੀ ਸੀ?
ਸਹੀ ਗੱਲ ਆ। ਨਹੀਂ ਨਹੀਂ,
ਕੋਈ ਗੱਲ ਹੀ ਨਹੀਂ, ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ ਆ, ਤੁਸੀਂ ਦਿਓ, ਸਿਖਾਓ ਕੁੜੀ ਨੂੰ, ਆਪਾਂ ਪਰਫੈਕਟ ਕਰਕੇ ਘੱਲਣਾ ਆ।
ਸਰਦਾਰ ਜੀ, ਤੁਸੀਂ ਤਾਂ ਜੀਵਨ ਸਾਥੀ ਹੋਣ ਦੇ ਨਾਤੇ ਮੇਰਾ ਸਾਥ ਦੇਣਾ ਹੀ ਦੇਣਾ ਸੀ। ਔਰ ਸਾਰਿਆਂ ਨਾਲੋਂ ਵੱਡੀ ਗੱਲ ਆ ਕਿ ਘਰ ਦੇ ਵੱਡੇ ਭਾਜੀ ਨੇ, ਜਿਹੜੇ ਪਿਓਾਂ ਵਰਗੇ ਨੇ, ਉਹਨਾਂ ਨੇ ਮੈਨੂੰ ਹੌਸਲਾ ਦਿੱਤਾ। ਅਨਿਲ ਨੇ ਮੇਰਾ ਸਾਥ ਦਿੱਤਾ, ਛੋਟੇ ਭਰਾ ਹੋਣ ਦੇ ਨਾਤੇ
ਚਲੋ ਕੋਈ
ਮੇਰੀ ਰੱਬ ਵਰਗੀ ਮਾਂ ਨੇ ਮੇਰਾ ਸਾਥ ਦਿੱਤਾ।
ਹਾਂ ਜੇ
ਬਿਲਕੁਲ ਜੀ, ਸਾਰਾ ਕੁਝ ਇਹਨਾਂ ਦੇ ਆਸਰੇ ਆ।
ਹਾਂ।
ਤੇ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ,
ਆਹ ਨਹੀਂ ਨਹੀਂ,
ਨਹੀਂ ਨਹੀਂ ਭੈਣ ਜੀ, ਕੋਈ ਗੱਲ।
ਉਸ ਪਰਮਾਤਮਾ ਗਾੜੀ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ, ਕਿ ਜੇ ਤੁਸੀਂ ਮੈਨੂੰ ਹੌਸਲਾ ਨਾ ਦਿੰਦੇ, ਅੱਜ ਸ਼ਾਇਦ ਮੈਂ ਕਾਮਯਾਬ ਨਾ ਹੁੰਦੀ, ਅੱਜ ਸ਼ਾਇਦ ਮੇਰੀ ਕਿਰਨ ਵੀ ਨਾ ਕਾਮਯਾਬ ਹੁੰਦੀ।
ਕੋਈ ਗੱਲ ਨਹੀਂ। ਹਾਂ
ਜਸਵੀਰ, ਸਾਥ ਤੇ ਤੇਰਾ ਦੇਣਾ ਹੀ ਸੀ, ਕਿਉਂਕਿ ਤੂੰ ਇੱਕ ਨੇਕ ਕੰਮ ਕਰਨ ਡਈ ਸੀਗੀ। ਨੇਕ ਕੰਮ ਦੇ ਵਿੱਚ ਤੂੰ ਗਲਤ ਕੰਮ ਕੋਈ ਕੀਤਾ ਨਹੀਂ, ਤੇ ਇਸ ਕਰਕੇ ਇਹ ਵਧੀਆ ਕੰਮ ਆ, ਤਾਂ ਕਰਕੇ ਸਾਥ ਦੇਣਾ ਹੀ ਸੀਗਾ। ਕਿਉਂ ਭਾਜੀ?
ਹਾਂ, ਬਿਲਕੁਲ ਠੀਕ ਹੈ।
ਹਾਂ ਹਾਂ ਹਾਂ।
1 start.
Vikram, ਕੱਟ ਕਰ ਇੰਨਾ।
ਤੁਹਾਡਾ ਹੈਗਾ ਪਹਿਲਾਂ ਕੰਮ ਤੇ ਚੱਲੇ ਜੇ?
ਹਾਂਜੀ।
ਤੇ ਉਹ ਜਸਵੀਰ ਨੇ ਤੁਹਾਨੂੰ ਕਿਹਾ ਸੀ ਪੈਸਿਆਂ ਦਾ।
ਆ ਪੈਸਿਆਂ ਦਾ ਸਾਰਾ ਪ੍ਰਬੰਧ ਤੇ ਵੱਡੇ ਭਾਈ ਨੇ ਕਰਨਾ ਨਾ।
ਅੱਛਾ।
ਤੇ ਰਾਤੀ ਗੱਲ ਹੋ ਗਈ ਸੀ ਤੇ ਪੈਸੇ ਇਹਨਾਂ ਹੀ ਦੇਣੇ ਆ।
ਅੱਛਾ। ਅੱਛਾ ਅੱਛਾ।
ਠੀਕ ਹੈ।
ਹਾਂ।
ਜਸਵੀਰ, ਜੇ ਤੂੰ ਕਿਸੇ ਗਲਤ ਕੰਮ ਵਿੱਚ ਕੋਈ ਸਪੋਰਟ ਮੰਗਦੀ, ਉਹ ਤਾਂ ਅਸੀਂ ਨਹੀਂ ਕਦੇ ਦਿੱਤੀ, ਤੇ ਇਸ ਕਰਕੇ ਚੰਗਾ ਕੰਮ ਕਰ ਰਹੀ ਆ, ਅਸੀਂ ਤੇਰੀ ਸਪੋਰਟ ਵਿੱਚ ਆ।
ਦੁਬਾਰਾ ਲੈ ਪਾਪਾ ਦੀ ਆਵਾਜ਼ ਨਾ।
ਜਸਵੀਰ, ਤੂੰ ਇੱਕ ਨੇਕ ਕੰਮ ਕਰਨ ਡਈ ਆ।
ਸਾਥ ਦੀ ਗੱਲ, ਕਿਉਂਕਿ ਮੈਂ ਸਾਥ ਕਿਹਾ ਸੀ ਨਾ, ਉੱਥੋਂ ਡਾਇਲੌਗ।
ਜਸਵੀਰ, ਸਾਥ ਤੇ ਤੇਰਾ ਦੇਣਾ ਹੀ ਸੀ, ਕਿਉਂਕਿ ਤੂੰ ਇੱਕ ਨੇਕ ਕੰਮ ਕਰਨ ਡਈ ਆ। ਗਲਤ ਕੰਮ ਵਿੱਚ ਅਸੀਂ ਤੇਰਾ ਕਦੇ ਸਾਥ ਨਹੀਂ ਦਿੱਤਾ, ਤੇ ਆਹ ਕੰਮ ਬਹੁਤ ਵਧੀਆ ਕਰਨ ਡਈ ਆ ਤੂੰ, ਤੇ ਇਹਦੇ ਵਿੱਚ ਬਹੁਤ ਚੰਗਾ ਕੰਮ ਹੋਣ ਕਾਰਨ।
ਕੱਟ ਕਰ। ਗਲਤ।